ਜਿੰਦ ਮਰਜਾਣੀ ਭਾਗ ਛੱਬੀ, ਲੇਖਿਕਾ ਸਿਮਰ ਸੰਧੂ ਜੀ। ਲੱਖੇ ਨੇ ਆਪਣੀ ਸਾਰੀ ਭੜਾਸ ਕੱਢ ਦਿੱਤੀ ਸੀ ਤੇ ਹੁਣ ਸ਼ਾਇਦ ਹੌਲਾ ਜਿਹਾ ਹੋ ਗਿਆ ਸੀ। ਬੇਬੇ ਜਿਹੜੀ ਪਹਿਲਾਂ ਈ ਧੀ ਵੱਲੋਂ ਦੁਖੀ ਸੀ, ਪੁੱਤ ਨੇ ਹੋਰ ਆਂਦਰਾਂ ਸਾੜ ਦਿੱਤੀਆਂ। ਬੋਲ ਬੁਲਾਰਾ ਹੋ ਗਿਆ ਤੇ ਲੱਖਾ ਖੁਰਲੀ ਤੋਂ ਉੱਤਰ ਗਿਆ। ਬੇਬੇ ਵਿਹੜੇ ਵਿੱਚ ਬੈਠੀ ਛਿੰਦੀ ਕੋਲ ਬੈਠਦੀ ਉਹਦੀ ਹਾਲਤ ਤੇ ਰੋਣ ਲੱਗ ਪਈ, ਪਰ ਛਿੰਦੀ ਚੁੱਪਚਾਪ ਬੈਠੀ ਸੀ। ਬੇਬੇ ਨੂੰ ਪਤਾ ਸੀ ਕਿ ਲੱਖਾ ਅੱਜ ਦੁਪਹਿਰ ਤੋਂ ਪਹਿਲਾਂ ਹੀ ਪੀ ਬੈਠਾ ਹੈ, ਅਜੇ ਪਤਾ ਨਹੀਂ ਕੀ ਕੁਝ ਕਰੂਗਾ, ਤੇ ਬੇਬੇ ਲੱਖੇ ਦੇ ਘਰੇ ਪਹੁੰਚ ਗਈ। "ਵੇ ਪੁੱਤ, ਕਾਹਨੂੰ ਠਿੱਠ ਕੀਤਾ, ਤੇਰੀ ਭੈਣ ਸੀ ਉਹ, ਜਿਹੜੀ ਤੂੰ ਸ਼ਰੀਕਣੀਆਂ ਵਾਂਗ ਸਮਝੀ ਬੈਠੈਂ। ਕੀ ਵਿਗਾੜਿਆ ਤੇਰਾ ਕਰਮਾਂ ਮਾਰੀ ਨੇ? ਨਾ ਉਹ ਦਿਨ ਆਉਂਦਾ, ਨਾ ਤੇਰੇ ਘਰੇ ਬਹਿੰਦੀ। ਉਹ ਤਾਂ ਪਹਿਲਾਂ ਈ ਰੱਬ ਦੀ ਮਾਰੀ ਐ ਤੇ ਤੂੰ ਹੋਰ ਕੰਧਾਂ ਕੌਲਿਆਂ ਤੇ ਖੜ੍ਹ ਕੇ ਠਿੱਠ ਕੀਤਾ ਜਵਾਕੜੀ ਨੂੰ। ਪਾਪੀਆ, ਤੂੰ ਇੰਨਾ ਜ਼ਹਿਰ ਰੱਖੀ ਬੈਠੈਂ ਉਹਦੇ ਵਾਸਤੇ। ਕਾਹਦੀ ਖਾਤਰ? ਜ਼ਮੀਨ ਦੀ ਖਾਤਰ। ਲੈ ਲਈਂ ਆਪਦੀ ਜ਼ਮੀਨ, ਨਾ ਤਾਂ ਉਹ ਹਿੱਕ ਤੇ ਧਰ ਕੇ ਲੈ ਜੂ ਤੇ ਨਾ ਤੂੰ। ਭਾਈ ਨਾਲ ਖੜ੍ਹਦੇ ਹੁੰਦੇ ਐ। ਚੰਦਰਿਆ, ਤੂੰ ਤਾਂ ਸ਼ਰੀਕ ਈ ਬਣ ਗਿਆ। ਕਾਹਨੂੰ ਪਾਪ ਕਮਾਉਣਾ ਤੂੰ?" ਬੇਬੇ ਨੇ ਅੱਖਾਂ ਪੂੰਝਦਿਆਂ ਲੱਖੇ ਨੂੰ ਉਲਾਂਭਾ ਜਿਹਾ ਦਿੱਤਾ ਤੇ ਲੱਖਾ ਜਿਹੜਾ ਬੇਬੇ ਦੀ ਗੱਲ ਸੁਣ ਕੇ ਹੋਰ ਭੜਕ ਗਿਆ ਸੀ। "ਤੇਰੇ ਪਤੰਦਰਾਂ ਨੇ ਬਥੇਰੀ ਸੋਤ ਲਾਹੀ ਸਾਡੀ। ਤੇਰੀ ਧੀ ਨੇ ਪੁੱਤ ਸ਼ਰਾਬੀ ਬਣਾ ਤਾ ਉਹਨਾਂ ਦਾ, ਘਰ ਪੱਟ ਤਾ ਉਹਨਾਂ ਦਾ, ਬੇਗਾਨੇ ਪੁੱਤ ਵਾਲਿਆਂ ਦਾ। ਐਡਾ ਕੜ੍ਹੀ ਵਰਗਾ ਜਵਾਨ ਜਿਹੜਾ ਅੱਜ ਦਿਨ ਚੜ੍ਹਦੇ ਨਾਲ ਦਾਰੂ ਨਾਲ ਡੱਕਿਆ ਰਹਿੰਦਾ। ਸਰਾਪ ਮਾਰੂ ਥੋਨੂੰ। ਅਜੇ ਮੈਨੂੰ ਪਾਪੀ ਕਹਿੰਦੀ ਐ ਇਹ।" ਕਹਿੰਦਾ ਲੱਖਾ ਤੁਰ ਪਿਆ ਤੇ ਰਾਹ ਵਾਲੀ ਬੈਠਕ ਵਿੱਚ ਜਾ ਕੇ ਵੜ ਗਿਆ। ਬੇਬੇ ਚੁੱਪ ਕਰਕੇ ਘਰੇ ਆ ਗਈ। ਦੁਪਹਿਰ ਤੋਂ ਸ਼ਾਮ ਤੇ ਸ਼ਾਮ ਤੋਂ ਰਾਤ ਹੋ ਗਈ। ਛਿੰਦੀ ਨੇ ਅਜੇ ਵੀ ਕੁਝ ਨਹੀਂ ਪੁੱਛਿਆ ਸੀ ਕਿ ਕੀ ਹੋਇਆ, ਕੀ ਰੌਲਾ ਪਿਆ ਪਿਆ। ਜਿਵੇਂ ਦੁਨੀਆਂ ਦੀ ਸਾਰ ਈ ਨਾ ਹੋਵੇ, ਕੱਲੀ ਆਪਣੇ ਆਪ ਨਾਲ ਗੱਲਾਂ ਕਰਦੀ ਰਹਿੰਦੀ ਹੈ। "ਹੈਂ ਰਹਿਮਤ ਪੁੱਤ ਧੀਏ, ਤੂੰ ਹੁਣ ਮਿੱਟੀ 'ਚ ਨਾ ਲਿਬੜਿਆ ਕਰ, ਤੇਰੇ ਵਾਲਾਂ ਵਿੱਚ ਮਿੱਟੀ ਪੈ ਜਾਂਦੀ ਐ, ਫਿਰ ਰੋਜ਼ਾਨਾ ਕੇਸੀ ਨਹਾਉਣਾ ਪੈਂਦਾ ਤੈਨੂੰ।" ਤਰਲੋਚਨ ਸਿਉਂ ਜਿਹੜਾ ਪਿਛਲੇ ਚਾਰ ਸਾਲਾਂ ਤੋਂ ਛਿੰਦੀ ਨੂੰ ਨਫ਼ਰਤ ਜਿਹੀ ਕਰਦਾ ਸੀ, ਪਰ ਨਹੀਂ ਕਿਉਂ ਅੱਜ ਛਿੰਦੀ ਉਹਦੀਆਂ ਅੱਖਾਂ ਮੂਹਰੇ ਫਿਰਦੀ ਸੀ, ਭਾਵੇਂ ਗੁੱਸੇ ਵਿੱਚ ਤੇ ਦਾਰੂ ਪੀਤੀ ਦੇ ਨਸ਼ੇ ਵਿੱਚ ਛਿੰਦੀ ਨੂੰ ਗਾਲ੍ਹ ਕੱਢਦਾ ਸੀ, ਪਰ ਛਿੰਦੀ ਉਹਦੇ ਖ਼ਿਆਲਾਂ ਵਿੱਚ ਅੱਜ ਦੁਬਾਰਾ ਆ ਗਈ ਸੀ। ਉਹ ਤਰਲੋਚਨ ਸਿਉਂ ਜਿਹੜਾ ਚਾਰ ਸਾਲ ਪਹਿਲਾਂ ਚੌਂਤਰੇ ਤੇ ਆਖ਼ਰੀ ਵਾਰ ਛਿੰਦੀ ਨਾਲ ਬੈਠ ਕੇ ਈ ਤੂਤ ਦੇ ਛਾਵੇਂ ਰੋਟੀ ਖਾਧੀ ਸੀ, ਅੱਜ ਫਿਰ ਉਹੀ ਤੂਤ ਦੇ ਛਾਵੇਂ ਆ ਬੈਠਾ।
ਅੱਜ ਤਾਂ ਦਾਰੂ ਦਾ ਨਸ਼ਾ ਈ ਨਹੀਂ ਕਰਦੀ ਬੇਬੇ, ਤੂੰ ਪਾਣੀ ਤਾਂ ਨਹੀਂ ਪਾਇਆ ਵਿੱਚ? ਕਹਿੰਦੇ ਤਰਲੋਚਨ ਸਿਉਂ ਨੇ ਬੇਬੇ ਨੂੰ ਪੂਰੀ ਉੱਚੀ ਦੇਣੇ ਆਵਾਜ਼ ਮਾਰੀ ਤੇ ਬੇਬੇ ਨੇ ਵੀ ਸੁਣ ਕੇ ਅਣਸੁਣੀ ਕਰ ਦਿੱਤੀ। ਹੁਣ ਬੇਬੇ ਤਰਲੋਚਨ ਸਿਉਂ ਨੂੰ ਕੁਝ ਗੌਲਦੀ ਨਹੀਂ ਸੀ। ਤਰਲੋਚਨ ਸਿਉਂ ਅਕਸਰ ਪੀਤੀ ਵਿੱਚ ਬੋਲਦਾ ਸੀ, ਪਰ ਜਦੋਂ ਬੇਬੇ ਨੇ ਨਾ ਸੁਣੀ ਤਾਂ ਤਰਲੋਚਨ ਸਿਉਂ ਦੇ ਮੂੰਹੋਂ ਉੱਚੀ ਦੇਣੇ ਛਿੰਦੀ ਨਿਕਲਿਆ। ਘਰ ਦੇ ਦੁਬਾਰਾ ਸੁਣਨ ਨੂੰ ਕਾਹਲੇ ਪੈ ਗਏ ਇਹੀ ਸ਼ਬਦ। ਤਰਲੋਚਨ ਸਿਉਂ ਛਿੰਦੀ ਕਹਿ ਕੇ ਆਵਾਜ਼ ਤਾਂ ਮਾਰ ਬੈਠਾ, ਫਿਰ ਆਪ ਹੀ ਬੁੜਬੁੜਾਇਆ। ਇਹ ਕਿੱਧਰੋਂ ਯਾਦ ਆ ਗਈ ਅੱਜ ਭੁੱਲੀ ਭੁਲਾਈ, ਕਿਤੇ ਸੱਚੀਂ ਤਾਂ ਨਹੀਂ ਕਮਲੀ ਹੋਈ ਬੈਠੀ? ਮਨਾਂ ਮੂੰਹੀਂ ਨਫ਼ਰਤ ਕਰਨ ਵਾਲਾ ਤਰਲੋਚਨ ਸਿਉਂ ਅੱਜ ਭਾਵੇਂ ਗੁੱਸੇ ਵਿੱਚ ਈ ਨਾਮ ਲੈਂਦਾ ਸੀ, ਪਰ ਪਤਾ ਨਹੀਂ ਕਿਉਂ ਛਿੰਦੀ ਉਹਦੇ ਦਿਮਾਗ ਵਿੱਚ ਬੈਠ ਗਈ। ਤਰਲੋਚਨ ਸਿਉਂ ਦੇ ਬੇਬੇ-ਬਾਪੂ ਵੀ ਸਮਝ ਗਏ ਸੀ। ਜਿੰਨਾ ਚਿਰ ਛਿੰਦੀ ਦਾ ਕੁਝ ਪਤਾ ਨਹੀਂ ਸੀ ਇਸ ਘਰ ਵਿੱਚ ਆਉਣ ਦਾ, ਉਦੋਂ ਗੱਲ ਹੋਰ ਸੀ। ਹੁਣ ਤਰਲੋਚਨ ਸਿਉਂ ਯਾਦ ਕਰਦਾ ਛਿੰਦੀ ਨੂੰ। ਭਾਵੇਂ ਬਹਾਨੇ ਨਾਲ ਗੱਲ ਸ਼ੁਰੂ ਕਰਨ ਦੀ ਸੋਚਦੇ ਵੀ ਸੀ, ਪਰ ਫਿਰ ਤਰਲੋਚਨ ਸਿਉਂ ਦੀ ਹਰਕਤ ਤੋਂ ਚੁੱਪ ਹੋ ਜਾਂਦੇ ਸੀ। ਦਿਨ ਬੀਤਦੇ ਗਏ। ਤਰਲੋਚਨ ਸਿਉਂ ਛਿੰਦੀ ਨੂੰ ਯਾਦ ਕਰਦਿਆਂ ਸ਼ਰਾਬ ਪੀਂਦਾ ਪਰ ਸ਼ਰਾਬ ਦਾ ਨਸ਼ਾ ਨਹੀਂ ਸੀ ਹੁੰਦਾ। ਫਿਰ ਤਰਲੋਚਨ ਸਿਉਂ ਦਾ ਧਿਆਨ ਕਿਸੇ ਪਾਸੇ ਹੋਰ ਸੀ। ਦੋ ਦਿਨਾਂ ਤੋਂ ਤਰਲੋਚਨ ਸਿਉਂ ਮੋਟਰ 'ਤੇ ਨਹੀਂ ਸੀ ਗਿਆ। ਪੁੱਤ ਤੋਚੀ, ਲੱਖਾ ਆਇਆ ਸੀ। ਤੈਨੂੰ ਪਤਾ ਤਾਂ ਹੈ, ਕਹਿੰਦਾ ਛਿੰਦੀ ਨੇ ਜਵਾਕ ਫੜਾ ਦਿੱਤਾ ਉਹਨਾਂ ਨੂੰ, ਕੱਲੀ ਐ ਜਵਾਕੜੀ ਹੁਣ ਤਾਂ। ਮੈਨੂੰ ਵੀ ਐਂ ਐ ਆਪਦਾ ਘਰ ਸਾਂਭੇ ਆ ਕੇ। ਮੇਰੇ ਤੋਂ ਆਪ ਕੰਮ ਨਹੀਂ ਹੁੰਦਾ ਹੁਣ। ਜਦੋਂ ਦੀ ਗਈ ਐ, ਸਰੀਰ ਕੰਧ ਵਰਗੇ ਬਣ ਗਏ। ਤੇਰਾ ਪਿਓ ਆਨੇ-ਬਹਾਨੇ ਨਾਲ ਲੜਦਾ ਰਹਿੰਦਾ, ਪਰ ਮੈਨੂੰ ਪਤਾ ਨਹੀਂ ਉਹਦੀ ਸੁਰਤ ਨਿਆਣੀ ਵਿੱਚ ਰਹਿੰਦੀ ਐ। ਤਰਲੋਚਨ ਸਿਉਂ ਦੀ ਮਾਂ ਭਾਵੇਂ ਬਹਾਨੇ ਨਾਲ ਤਰਲੋਚਨ ਸਿਉਂ ਕੋਲ ਗੱਲ ਕਰਦੀ ਸੀ, ਪਰ ਤਰਲੋਚਨ ਸਿਉਂ ਨੇ ਕੋਈ ਜਵਾਬ ਨਹੀਂ ਦਿੱਤਾ। ਛਿੰਦੀ ਚੁੱਪ-ਚਾਪ ਬੈਠੀ ਰਹਿੰਦੀ। ਬੇਬੇ ਬਹਾਨੇ ਨਾਲ ਕਦੇ ਕਿਤੇ ਲਿਜਾਂਦੀ ਛਿੰਦੀ ਨੂੰ ਤੇ ਕਦੇ ਕਿਤੇ, ਪਰ ਛਿੰਦੀ ਜਿਵੇਂ ਜਿਉਂਦਿਆਂ ਵਿੱਚ ਹੈ ਹੀ ਨਹੀਂ ਸੀ। ਇੱਕ ਦਿਨ ਛਿੰਦੀ ਦੇ ਪੇਕਿਆਂ ਦੇ ਘਰ ਮੂਹਰੇ ਜੀਪ ਆ ਕੇ ਰੁਕਦੀ ਹੈ। ਗਲੀ ਵਿੱਚ ਜੀਪ ਦਾ ਆਉਣਾ-ਜਾਣਾ ਨਹੀਂ ਸੀ ਐਨਾ, ਕਿਉਂਕਿ ਪਿੰਡ ਵਿੱਚ ਵਿਰਲਿਆਂ-ਵਿਰਲਿਆਂ ਦੇ ਹੀ ਇਹ ਸਾਧਨ ਸੀ। ਹਾਲਾਂਕਿ ਲੱਖੇ ਕੋਲ ਵੀ ਸਿਰਫ਼ ਸਕੂਟਰੀ ਸੀ। ਜੀਪ ਦੇ ਖੜਕੇ ਨੇ ਸਾਰਿਆਂ ਨੂੰ ਬਿੜਕ ਲੈਣ ਲਈ ਮਜਬੂਰ ਕਰ ਦਿੱਤਾ, ਕਿਉਂਕਿ ਹੁਣ ਛਿੰਦੀ ਦੇ ਬੂਹੇ 'ਤੇ ਪਿਛਲੇ ਵੀਹ ਦਿਨਾਂ ਵਿੱਚ ਦੂਜੀ ਵਾਰ ਜੀਪ ਆਈ। ਪਹਿਲੀ ਵਾਰ ਤਾਂ ਬਹੁਤ ਖੜਕਾਟ ਪਿਆ ਤੇ ਦੂਜੀ ਵਾਰ ਕੀ ਹੋਣਾ ਸੀ, ਇਹ ਤਾਂ ਲੋਕ ਵੇਖਣ ਆਏ ਸੀ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਇੱਥੋਂ ਤੱਕ ਪਸੰਦ ਆਈ ਹੋਵੇਗੀ। ਕਹਾਣੀ ਨੂੰ ਪੂਰਾ ਸੁਣਨ ਲਈ ਕੱਲ੍ਹ ਨੂੰ ਅਗਲਾ ਭਾਗ ਜ਼ਰੂਰ ਸੁਣਿਓ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।